ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Malay sikho Punjabi Vich ਤੇ ਤੁਹਾਡਾ ਸਵਾਗਤ ਹੈ। ਇਹ ਚੈਨਲ ਉਹਨਾਂ ਪੰਜਾਬੀ ਵੀਰਾਂ ਭੈਣਾਂ ਲਈ ਹੈ ਜੋ ਮਲੇਸ਼ੀਆ ਵਿੱਚ ਰਹਿੰਦੇ ਹਨ। ਇੱਥੇ ਅਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਮਲਈ ਭਾਸ਼ਾ ਸਿੱਖਾਂਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਮਲਈ ਭਾਸ਼ਾ ਦੇ ਵਿੱਚ ਕੁਛ ਆਸਾਨ ਜਿਹੇ ਸ਼ਬਦ, ਜਿੱਦਾਂ ਮਲਈ ਭਾਸ਼ਾ ਕਿੱਦਾਂ ਬੋਲੀ ਜਾਂਦੀ ਹੈ, ਮਲਈ ਭਾਸ਼ਾ ਦੇ ਵਿੱਚ ਕੁਝ ਚੀਜ਼ਾਂ ਦੇ ਕੀ ਮਤਲਬ ਨਿਕਲਦੇ ਨੇ ਅਤੇ ਮਲਈ ਭਾਸ਼ਾ ਦੇ ਵਿੱਚ ਕਿਹੜੀਆਂ ਚੀਜ਼ਾਂ ਨੂੰ ਕੀ ਕਿਹਾ ਜਾਂਦਾ, ਕੁਝ ਸੌਖੇ ਤਰੀਕੇ ਦੇ ਨਾਲ। ਅਤੇ ਪੰਜਾਬੀ ਦੇ ਵਿੱਚ ਬਹੁਤ ਅਲੱਗ ਡਿਫਰੈਂਟ ਆ ਇਹਨਾਂ ਭਾਸ਼ਾ ਦੇ ਵਿੱਚ। ਮਲਈ ਦੇ ਵਿੱਚ, ਪੰਜਾਬੀ ਦੇ ਵਿੱਚ ਕੁਛ ਕੁ ਸ਼ਬਦ ਇਹਨਾਂ ਦੇ ਸਾਫ ਮਤਲਬ ਮੇਲ ਵੀ ਖਾਂਦੇ ਨੇ ਪੰਜਾਬੀ ਦੇ ਸ਼ਬਦਾਂ ਦੇ ਨਾਲ, ਕੁਛ ਕੁ, ਕੁਛ ਕੁ ਨਹੀਂ, ਜ਼ਿਆਦਾਤਰ ਨਹੀਂ ਵੀ ਖਾਂਦੇ, ਜ਼ਿਆਦਾਤਰ ਖਾਂਦੇ ਵੀ ਨੇ। ਇਹ ਤੁਸੀਂ ਜਦੋਂ ਸਿੱਖੋਗੇ ਹੌਲੀ ਹੌਲੀ, ਇਹ ਤੁਹਾਨੂੰ ਪਤਾ ਲੱਗ ਜਾਣਾ। ਜਿੱਦਾਂ ਹੁਣ ਆਪਾਂ ਗਿਣਤੀ ਲਾ ਲਈਏ ਮਲਈ ਦੀ, ਮਲਈ ਦੇ ਵਿੱਚ ਗਿਣਤੀ ਸੱਤੂ, ਦੂਆ, ਤੀਗਾ ਇੱਦਾਂ ਆ ਜਾਂਦੀ ਆ ਅਤੇ ਆਪਣੇ ਪੰਜਾਬੀ ਦੇ ਵਿੱਚ 1 2 3 ਜਾਂ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆਪਾਂ 1 2 3, ਪਰ 1 2 3 1 2 3 ਤੋਂ ਬਹੁਤ ਡਿਫਰੈਂਟ ਆ ਸੱਤੂ, ਦੂਆ, ਤੀਗਾ। ਇੱਦਾਂ ਤਕਰੀਬਨ ਬੋਲਣਾ ਬੰਦਾ ਇੱਕ ਵਾਰੀ ਤਾਂ ਮਜ਼ਾਕ ਜਿਹਾ ਲੱਗਦਾ ਬੰਦੇ ਨੂੰ ਵੀ ਇਹ ਮੈਂ ਕੀ ਭਾਸ਼ਾ, ਕਿਹੜੀ ਭਾਸ਼ਾ ਸਿੱਖ ਰਿਹਾ ਵਾਂ। ਪਰ ਇਹ ਸੱਚ ਆ ਗੱਲ ਵੀ ਮਲਈ ਭਾਸ਼ਾ ਕਾਫੀ ਫਰਕ ਆ ਆਪਣੀ ਭਾਸ਼ਾ ਦੇ ਨਾਲੋਂ। ਕੁਛ ਕੁ ਚੀਜ਼ਾਂ ਤਾਂ ਮਲਈ ਦੀਆਂ ਇਹੋ ਜਿਹੀਆਂ ਨੇ ਵੀ ਜਿਨ੍ਹਾਂ ਨੂੰ ਆਪਾਂ ਨਾਂ ਲੈਣ ਲੱਗੇ ਵੀ ਆਪਣੇ ਇੰਡੀਆ ਦੇ ਵਿੱਚ, ਆਪਾਂ ਪੰਜਾਬ ਦੇ ਵਿੱਚ ਉਹ ਚੀਜ਼ਾਂ ਨੂੰ ਨਾਂ ਲੈਣ ਲੱਗੇ ਵੀ ਆਪਾਂ ਕਹਿੰਦੇ ਯਾਰ ਛੱਡ, ਆਹ ਕੀ ਨਾਂ ਲੈਣਾ, ਹੈ ਨਾ। ਜੇ ਮੈਂ ਇੱਥੇ ਹੁਣ ਆਪਣੇ ਦੁੱਧ ਆ, ਦੁੱਧ ਨੂੰ ਆਪਾਂ ਮਿਲਕ ਕਹਿ ਦਿੰਦੇ ਹਾਂ ਇੰਗਲਿਸ਼ ਦੇ ਵਿੱਚ, ਜਾਂ ਆਪਾਂ ਦੁੱਧ ਕਹਿ ਦਿੰਦੇ ਹਾਂ, ਪਰ ਇੱਥੇ ਦੁੱਧ ਨੂੰ ਸੂਸੂ ਕਹਿੰਦੇ ਨੇ। ਇਹ ਬਹੁਤ ਇੱਦਾਂ ਲੱਗਦਾ ਮਜ਼ਾਕ, ਜਿੱਦਾਂ ਵੀ ਸ਼ਾਇਦ ਉੱਦਾਂ ਹੀ ਬੰਦਾ ਜੇ ਜਿਹੜਾ ਨਵਾਂ ਬੰਦਾ ਆਇਆ, ਜੇ ਉਹਨੂੰ ਅਗਲੇ ਮਜ਼ਾਕ ਕਰਨ ਲੱਗ ਜਾਂਦੇ ਇੱਥੇ ਬਈ ਸੂਸੂ ਪੀਣਾ, ਉਹਨੂੰ ਇਹ ਤਾਂ ਪਤਾ ਨਹੀਂ ਹੁੰਦਾ ਵੀ ਸੂਸੂ ਦੁੱਧ ਨੂੰ ਕਹਿੰਦੇ ਨੇ। ਇੱਦਾਂ ਵੀ ਭਾਸ਼ਾ 'ਚ ਬਹੁਤ ਫਰਕ ਆ। ਅਤੇ ਆਪਣੇ ਇੱਥੇ ਨਮਕ ਨੂੰ ਨਮਕ ਆਪਾਂ ਪੰਜਾਬੀ 'ਚ ਨਮਕ ਕਹਿੰਦੇ ਹਾਂ ਜਾਂ ਲੂਣ ਕਹਿ ਦਿੰਦੇ ਹਾਂ, ਪਰ ਇੱਥੇ ਨਮਕ ਨੂੰ ਗਰਮ ਕਹਿੰਦੇ ਨੇ। ਅਤੇ ਆਪਾਂ ਉੱਥੇ ਗਰਮ ਤੱਤੇ ਪਾਣੀ ਨੂੰ ਕਹਿ ਦਿੰਦੇ ਹਾਂ ਜਾਂ ਤੱਤੇ ਨੂੰ ਗਰਮ ਕਹਿ ਦਿੰਦੇ ਹਾਂ। ਇੱਦਾਂ ਇੱਥੇ ਬਹੁਤ ਡਿਫਰੈਂਟ ਆ ਭਾਸ਼ਾ ਦੇ ਵਿੱਚ। ਇਸ ਲਈ ਆਪਾਂ ਬੇਸਿਕ ਤੋਂ ਸਿੱਖਾਂਗੇ ਮਲਈ ਭਾਸ਼ਾ। ਜੋ ਵੀ ਮੇਰਾ ਵੀਰ ਭੈਣ ਇਸ ਚੈਨਲ ਨੂੰ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਆਈ ਬੈਲ ਆਈਕਨ ਦਾ ਬਟਨ ਦੱਬੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਤੁਸੀਂ ਸੌਖੇ ਤਰੀਕੇ ਦੇ ਨਾਲ ਮਲਈ ਭਾਸ਼ਾ ਸਿੱਖ ਸਕੋ। ਧੰਨਵਾਦ ਜੀ ਸਾਰਿਆਂ ਦਾ।